ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਫਿਲੌਰ ਤੋਂ ਆ ਰਹੀ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਜਿਵੇਂ ਹੀ ਲੋਹੀਆਂ ਤੋਂ ਲੁਧਿਆਣਾ ਵੱਲ ਨੂੰ ਜਾ ਰਹੀ ਗੱਡੀ ਦੇ ਉੱਪਰ ਚੜ੍ਹ ਜਾਂਦਾ ਹੈ, ਜਦੋਂ ਹੀ ਉਹ ਗੱਡੀ ਦੇ ਡੱਬੇ ਦੇ ਉੱਪਰ ਚੜ੍ਹਦਾ ਹੈ ਤਾਂ ਉਹ ਤਾਰਾਂ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ। ਉੱਥੇ ਦੇ ਚੌਂਕੀ ਇੰਚਾਰਜ ਨੇ, ਉਹਨਾਂ ਨੇ ਸਾਰੀ ਹੀ ਗੱਲਬਾਤ ਜਿਹੜੀ ਹੈ ਮੀਡੀਆ ਰਾਹੀਂ ਸਾਂਝੀ ਕੀਤੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਉਕਤ ਜਿਹੜਾ ਵਿਅਕਤੀ ਹੈ ਉਹ ਥੋੜਾ ਜਿਹਾ ਦਿਮਾਗੀ ਸੰਤੁਲਨ ਵੀ ਜੋ ਉੱਥੇ ਦੇ ਲੋਕਾਂ ਨੇ ਦੱਸਿਆ ਉਹਦੀ ਜਿਹੜੀ ਖਰਾਬ ਸੀ, ਔਰ ਜਿਵੇਂ ਹੀ ਉਹ ਡੱਬੇ ਦੇ ਉੱਪਰ ਚੜ੍ਹਦਾ ਹੈ ਤਾਂ ਉਹ ਤਾਰਾਂ ਦੀ ਚਪੇਟ ਦੇ ਵਿੱਚ ਆਣ ਕਰਕੇ ਜਿਹੜਾ ਝੁਲਸ ਜਾਂਦਾ ਹੈ ਔਰ 80% ਜਿਹੜਾ ਦੱਸਿਆ ਜਾ ਰਿਹਾ ਕਿ ਉਹ ਵਿਅਕਤੀ ਝੁਲਸ ਚੁੱਕਿਆ ਹੈ। ਸੋ ਇਹ ਦੱਸ ਦਈਏ ਕਿ ਜਿਹੜਾ ਮਾਮਲਾ ਹੈ ਫਿਲੌਰ ਇਲਾਕੇ ਦਾ ਦੱਸਿਆ ਜਾ ਰਿਹਾ। ਫਿਲੌਰ ਰੇਲਵੇ ਸਟੇਸ਼ਨ ਦੇ ਉੱਪਰ ਉਹ ਵਿਅਕਤੀ ਜਦੋਂ ਲੋਹੀਆਂ ਤੋਂ ਲੁਧਿਆਣਾ ਵੱਲ ਨੂੰ ਜਾ ਰਹੀ train ਜਦੋਂ ਉੱਥੇ ਰੁਕਦੀ ਹੈ ਤਾਂ ਉੱਥੇ ਹੀ ਜਿਵੇਂ train ਰੁਕਦੀ ਹੈ ਤਾਂ ਉਹ ਵਿਅਕਤੀ ਜਿਹੜਾ ਹੈ train ਦੇ ਡੱਬੇ ਦੇ ਉੱਪਰ ਚੜ੍ਹ ਜਾਂਦਾ ਹੈ ਔਰ ਤਾਰਾਂ ਦੀ ਚਪੇਟ ਦੇ ਵਿੱਚ ਆਣ ਕਰਕੇ ਕਾਫੀ ਜ਼ਿਆਦਾ ਉਹਦੇ ਹਾਲਾਤ ਜਿਹੜੇ ਨੇ ਗੰਭੀਰ ਹੋਏ ਨੇ, ਜਿਸ ਨੂੰ ਫਿਲੌਰ ਦੇ ਜਿਹੜੇ ਆ ਸਰਕਾਰੀ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਔਰ ਅਹਿਮ ਖਬਰ ਲੈ ਕੇ ਪਬਲਿਕ ਅਪਡੇਟ ਤੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ, ਤੁਹਾਡੇ ਨਾਲ ਰੂਬਰੂ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਇੱਕ ਪਲ ਪਲ ਦੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ, ਸਰੋਤਿਆਂ ਦੇ ਨਾਲ ਜਿਹੜੀ ਹੈ ਆਪਾਂ ਸਾਂਝੀ ਕਰਦੇ ਹਾਂ। ਸੋ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਫਿਲੌਰ ਰੇਲਵੇ ਸਟੇਸ਼ਨ ਤੋਂ ਆ ਰਹੀ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਜੋ ਕਿ ਹੈ ਜਿਵੇਂ ਹੀ ਲੋਹੀਆਂ ਤੋਂ ਲੁਧਿਆਣਾ ਜਾਣ ਵਾਲੀ train ਜਿਹੜੀ ਹੈ ਰੇਲਵੇ ਸਟੇਸ਼ਨ ਫਿਲੌਰ ਤੇ ਰੁਕਦੀ ਹੈ ਤਾਂ ਉਹ ਵਿਅਕਤੀ ਜਿਹੜਾ train ਦੇ ਉੱਪਰ ਚੜ੍ਹ ਜਾਂਦਾ ਹੈ। ਡੱਬੇ ਤੇ ਜਿਵੇਂ ਉੱਤੇ ਚੜ੍ਹਦਾ ਹੈ ਤਾਂ ਉੱਪਰ ਤਾਰਾਂ ਦੀ ਚਪੇਟ ਦੇ ਵਿੱਚ ਉਹ ਵਿਅਕਤੀ ਆ ਜਾਂਦਾ ਹੈ ਔਰ 80% ਜਿਹੜੇ ਡਾਕਟਰ ਦੱਸ ਰਹੇ ਨੇ ਕਿ 80% ਜਿਹੜੇ ਵਿਅਕਤੀ ਦੀ ਹਾਲਾਤ ਨੇ ਉਸਦੇ ਨਾਜ਼ੁਕ ਦੱਸੇ ਜਾ ਰਹੇ, ਕਾਫੀ ਜ਼ਿਆਦਾ ਉਹ ਜਿਹੜਾ ਸੜ ਚੁੱਕਾ ਹੈ। ਸੋ ਉਸਦੇ ਜਿਹੜੇ ਦਿਮਾਗੀ ਸੰਤੁਲਨ ਜੋ ਲੋਕ ਦੱਸ ਰਹੇ ਕਿ ਉਸਦੇ ਜਿਹੜੇ ਦਿਮਾਗੀ ਹਾਲਾਤ ਵੀ ਜਿਹੜੇ ਸਹੀ ਨਹੀਂ ਸੀਗੇ। ਸੋ ਇਹ ਤੁਹਾਨੂੰ ਅਪਡੇਟ ਹੈ ਜਿਹੜੀ ਅਸੀਂ ਚੈਨਲ ਰਾਹੀਂ ਸਾਂਝੀ ਕਰ ਰਹੇ ਹਾਂ। ਸੋ ਦੇਖ ਸਕਦੇ ਹੋ ਕੀ ਕਿਹਾ ਹੈ ਚੌਂਕੀ ਇੰਚਾਰਜ ਜੋ ਉੱਥੇ ਦੇ ਫਿਲੌਰ ਦੇ ਨੇ, ਉਹਨਾਂ ਦਾ ਕੀ ਕਹਿਣਾ ਹੈ। ਸੋ ਸੁਣੋ ਜੀ ਉਹਨਾਂ ਦੀ ਜ਼ੁਬਾਨੀ।
ਮੈਂ ਸਰ ਏਐਸਆਈ ਹਰਮੇਸ਼ਪਾਲ, ਚੌਂਕੀ ਇੰਚਾਰਜ ਜੀਆਰਪੀ ਫਿਲੌਰ। ਅੱਜ ਮਿਤੀ 6/11 ਦੀ ਗੱਲ ਆ, ਸੁਬਾਹ 12:45 ਵਜੇ ਦੀ, 10 ਵਜੇ ਦੇ ਕਰੀਬ ਦੀ ਗੱਲ ਹੈ ਇਹ। ਤੇ ਸਾਨੂੰ ਪਤਾ ਲੱਗਿਆ ਵੀ ਇੱਕ ਕੋਈ ਪਾਗਲ ਵਿਅਕਤੀ ਜੋ ਇੱਥੇ ਸਟੇਸ਼ਨ ਦੇ ਬਾਹਰ ਫਿਰਦਾ ਸੀ ਤੇ ਜਿਹੜੀ ਲੋਹੀਆਂ ਤੋਂ ਲੁਧਿਆਣਾ ਜਾਣ ਲਈ ਡੀਐਮਯੂ ਗੱਡੀ 3 ਨੰਬਰ ਪਲੇਟਫਾਰਮ ਤੇ ਪਹੁੰਚੀ ਸੀ, ਉਹਦੀ ਛੱਤ ਤੇ ਚੜ੍ਹ ਗਿਆ ਤੇ ਉਹਨੇ ਤਾਰਾਂ ਨੂੰ ਹੱਥ ਪਾ ਲਿਆ, ਜਿਹੜੀਆਂ ਉੱਪਰ ਦੀ ਜਿਨ੍ਹਾਂ ਨਾਲ train ਚੱਲਦੀ ਆ, ਉਹਨਾਂ ਤਾਰਾਂ ਨੂੰ ਹੱਥ ਪਾ ਲਿਆ। ਉਹਨਾਂ ਤਾਰਾਂ ਦੇ ਵਿੱਚ ਲਗਭਗ 25,000 ਵੋਲਟੇਜ ਦਾ ਕਰੰਟ ਹੁੰਦਾ ਤੇ ਹੱਥ ਪਾਉਣ ਸਾਰ ਹੀ ਉਹ ਬੰਦਾ ਤਾਰਾਂ ਨਾਲ ਚੁੰਬੜ ਗਿਆ ਤੇ ਸੜ ਗਿਆ ਜੀ। ਤੇ ਫਿਰ ਉਹਨੂੰ ਰੇਲਵੇ ਕਰਮਚਾਰੀਆਂ ਦੀ ਮਦਦ ਨਾਲ ਅਸੀਂ ਜੀਆਰਪੀ ਕਰਮਚਾਰੀਆਂ ਨੇ ਉਤਾਰਿਆ ਗੱਡੀ ਤੋਂ, ਉਤਾਰ ਕੇ ਐਂਬੂਲੈਂਸ ਦੇ ਰਾਹੀਂ ਉਹਨੂੰ ਫਿਲੌਰ ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ। ਉਹ ਤਕਰੀਬਨ 90% ਸੜ ਚੁੱਕਿਆ ਹੈ, ਜਿਹਦੀ ਪਹਿਚਾਣ ਕੋਈ ਨਹੀਂ ਹੋਈ। ਲੋਕਾਂ ਦੇ ਦੱਸਣ ਮੁਤਾਬਕ ਉਹ ਪਾਗਲ ਵਿਅਕਤੀ ਜਾਪਦਾ ਹੈ।
Thank you, sir.